ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਤੇ ਅੱਜ ਇੱਕ ਝੋਟੀ ਲੈ ਕੇ ਆਂਦੀ ਆ, ਦੂਜੇ ਸੂਏ ਸੂਣ ਵਾਲੀ ਆ ਤੇ ਕੁਝ ਦਿਨ ਬਾਕੀ ਸੂਣ ਚ ਵਿੱਚ ਇਹਦੇ। ਤੇ ਆਪਾਂ ਪ੍ਰੋਪਰ ਜਾਣਕਾਰੀ ਲੈ ਕੇ ਦੱਸਾਂਗੇ ਵੀ ਮੰਨ ਲਓ ਵੀ ਕੀ ਸੀਮਨ ਲੱਗਿਆ ਜਾਂ ਮੰਨ ਲਓ ਵੀ ਕਿੰਨਾ ਦੁੱਧ ਸੀ ਪਿਛਲੇ ਸੂਇਆਂ 'ਚ ਇਹਦਾ। ਤੇ ਬਾਕੀ ਸਭ ਤੋਂ ਪਹਿਲਾਂ ਜਿਹੜੀ ਚੀਜ਼ ਮੇਨ ਵੇਖਣ ਵਾਲੀ ਆ, ਇਹਦੀ ਬੋਡੀ ਸਟਰਕਚਰ, ਢਾਂਚਾ ਤੇ ਫੇਸ ਕੁਆਲਿਟੀ ਦੇਖ ਸਕਦੇ ਹੋ ਵੀ ਜਿਵੇਂ ਮੰਨ ਲਓ ਸਿੰਗਾਂ ਤੋਂ ਜਿਵੇਂ ਹਰਿਆਣੇ ਵਾਲੇ ਸਿੰਗ ਭਾਲਦੇ ਨੇ ਵੀ ਇਹ ਸਿੰਗ ਕੁੰਡੇ ਚਾਹੀਦੇ ਆ, ਬਿਲਕੁਲ ਕੁੰਡੀ ਝੋਟੀ ਆ। ਮੱਥੇ 'ਤੇ ਥੋੜ੍ਹੇ ਜਿਹੇ ਵਾਲ ਚਿੱਟੇ ਹੈਗੇ ਆ, ਪਰ ਝੋਟੀ ਉਂਝ ਹੱਡਾਂ ਪੈਰਾਂ ਦੀ ਖੁੱਲ੍ਹੀ ਝੋਟੀ ਆ। ਤੇ ਤੁਹਾਨੂੰ ਬੈਕ ਤੋਂ ਵੀ ਵਿਖਾਉਣੇ ਆ। ਤੇ ਝੋਟੀ ਪੂਰੀ ਝੋਟੀ ਆ ਤੇ ਝੋਟੀ ਦਾ ਵੀ ਜਿਵੇਂ ਕਹਿੰਦੇ ਖੁੱਡਾ ਖੱਡਾ ਚੰਗਾ ਆ ਤੇ ਝੋਟੀ ਦੀ ਲੰਬਾਈ ਵੀ ਚੰਗੀ ਆ ਤੇ ਝੋਟੀ ਸੰਭੀ ਵਾਲੀ ਵਧੀਆ ਤੇ ਇਹ ਤੋਂ ਮਤਲਬ ਚੰਗੇ ਦੁੱਧ ਦੀ ਉਮੀਦ ਆ। ਤੇ ਇਹ ਪ੍ਰੋਪਰ ਜਾਣਕਾਰੀ ਲੈ ਕੇ ਤੁਹਾਨੂੰ ਦੱਸਦੇ ਆ ਵੀ ਇਹ ਝੋਟੀ ਆ ਕਿੰਨਾ ਟਾਈਮ ਇਹਦੇ ਸੂਣ ਚ ਪਿਆ ਹੈ, ਮਤਲਬ ਇਹਦਾ ਕੀ ਮੁੱਲ ਵਾੜੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰ ਜੀ, ਪਹਿਲਾਂ ਆਪਣਾ ਨਾਂ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਬੁਰਜ ਰਾਜਗੜ੍ਹ ਹੈ ਜੀ, ਤਹਿਸੀਲ ਰਾਮਪੁਰਾ ਫੂਲ ਹੈ, ਜ਼ਿਲ੍ਹਾ ਬਠਿੰਡਾ ਜੀ।
ਅੱਛਾ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ।
ਜਿਹੜੀ ਝੋਟੀ ਝੋਟੀ ਵੇਚਣ ਨੂੰ ਲਾਈ ਆ ਤੇ ਇਹ ਮੰਨ ਲਓ ਵੀ ਕਿੰਨਵੇਂ ਸੂਏ ਆਪਣੀ ਗੱਲ ਜੀ?
ਇਹ ਆਪਣੇ ਦੂਜੇ ਸੂਏ ਜੀ।
ਇਹ ਦੂਜੇ ਸੂਏ ਸੂਣਾ ਨੇ?
ਹਾਂਜੀ।
ਤੇ ਪਹਿਲੇ ਸੂਏ ਦੁੱਧ ਕਿੰਨਾ ਦਿੱਤਾ ਇਹਨੇ?
ਪਹਿਲੇ ਸੂਏ ਨੇ ਬਾਰਾਂ ਤੇਰਾਂ ਲੀਟਰ ਦੁੱਧ ਦਿੱਤਾ ਜੀ।
ਅੱਛਾ, ਵੀ ਬਾਰਾਂ ਤੇਰਾਂ ਕਿਲੋ ਦਿੱਤਾ ਜੀ, ਠੀਕ। ਤੇ ਐਤਕੀ ਕਿੰਨੇ ਦੁੱਧ ਦੀ ਤੋਂ ਉਮੀਦ ਹੈ ਜੀ?
ਐਤਕੀ ਵਧੂਗੀ ਦੁੱਧ।
ਅੱਛਾ, ਜੇ ਮੰਨ ਲਓ
ਚੌ ਪੰਦਰਾਂ ਸੋਲਾਂ ਲੀਟਰ ਤੱਕ ਜਾਊਗੀ।
ਜਾਊਗੀ, ਕੋਈ ਝੋਟੀ ਦੀ ਸੰਮੀ ਵਾਲੀ ਵੀ ਜਾਂ ਦੋਸਤੋ ਚੰਗੀ ਆ ਤੇ ਚੌਦਾਂ ਪੰਦਰਾਂ ਕਿਲੋ ਦੁੱਧ ਦੀ ਵੀ ਕਦੇ ਵੀ ਖੁੱਲੀ ਉਮੀਦ ਆ ਤੇ ਸੋਲਾਂ ਤੱਕ ਵੀ ਜਾ ਸਕਦੀ ਆ। ਵੀ ਇਹਦੇ ਕੋਈ ਸੀਮਨ ਕਿਹੜਾ ਲੱਗੇ ਵੀਰ ਜੀ ਦੇ?
ਸੀਮਨ ਵੀਰੇ ਐਗਜ਼ੈਕਟ ਤਾਂ ਮੇਰੇ ਯਾਦ ਨਹੀਂ ਗਾ ਕਿ ਆਪਣਾ ਹੋਊਗਾ।
ਅੱਛਾ।
ਵਧੀਆ ਹੀ ਭਰਵਾਇਆ ਗਿਆ ਸੀ।
ਅੱਛਾ, ਸੀਮਨ ਤੋਂ ਹੀ ਗੱਭਣ ਆ?
ਹਾਂਜੀ।
ਅੱਛਾ, ਠੀਕ ਹੈ ਫਿਰ। ਚਲੋ ਦੋਸਤੋ, ਕਹਿੰਦੇ ਵੀ ਸੀਮਨ ਦਾ ਵੀ ਪਤਾ ਨਹੀਂ ਜਾਂ ਸਾਹਮਣੇ ਨਹੀਂ ਕੀ ਕਹਿ ਸਕਦੇ ਆਪਾਂ, ਤੇ ਸੀਮਨ ਤੋਂ ਹੀ ਗੱਭਣ ਆ। ਤੇ ਕਿੰਨੇ ਦਿਨ ਲੈਂਦੀ ਹੈ ਜੀ ਇਹ?
ਇਹ ਲਈ ਹੋਈ ਹਫ਼ਤਾ ਤੱਕ।
ਅੱਛਾ, ਹਫ਼ਤਾ ਕੁ ਲੈ ਜਾਓ ਜੀ।
ਹਾਂਜੀ।
ਠੀਕ ਹੈ ਜੀ। ਤੇ ਇਹ ਥਣਾ ਥੁਣਾ ਦੀ ਪੋਲੀ ਹੈ ਜੀ ਇਹ ਬਿਲਕੁਲ?
ਹਾਂਜੀ, ਤੇ ਧਾਰੇ ਦੀ ਵਧੀਆ ਹੀ ਪੋਲੀ ਜੀ।
ਅੱਛਾ, ਧਾਰ ਪੋਲੀ ਹੈ ਜੀ।
ਬੁੜੀਆਂ ਨੇ ਚੋਈ ਆ।
ਤੇ ਮੰਨ ਲਓ ਠੰਡੀ ਸੀਲ ਹੈ, ਜਿਵੇਂ ਪਹਿਲਾਂ ਤੋਂ ਚੋਈ ਆ, ਵੀ ਹਿਲਦੀ ਹੁਲਦੀ ਨਹੀਂ ਬੜਾ ਨਹੀਂਗਾ?
ਨਾ ਨਾ ਜੀ, ਜਮਾ ਠੰਡੀ ਸੀ।
ਕੀ ਇਸ ਤਰ੍ਹਾਂ ਹੁੰਦਾ ਵੀ ਪਸ਼ੂ ਥੋੜਾ ਜਿਹਾ ਹਿਲਦਾ ਵੀ ਹੁੰਦਾ ਹੈ ਕਰੀ?
ਨਾ ਨਾ ਜੀ।
ਅੱਛਾ, ਇਹੋ ਜਿਹਾ ਕੋਈ ਚੱਕਰ ਨਹੀਂ ਗਾ ਜੀ।
ਘਰ ਘਰ ਦੀ ਹੈ ਨਾ ਝੋਟੀ, ਇਹ ਘਰ ਦੀ ਝੋਟੀ ਹੋਣ ਕਰਕੇ ਪੂਰੀ ਵਧੀਆ ਹੈ ਜੀ ਕੋਈ ਗੱਲ।
ਕੀ ਇਹਨਾਂ ਕਿਸੇ ਘਰੇਲੂ ਪਰਿਵਾਰ ਨੇ ਖਰੀਦਣੀ ਹੁੰਦੀ ਆ, ਉੱਥੇ ਜਾ ਕੇ ਪਸ਼ੂ ਖਰਾਬ ਕਰੀ ਜਾਵੇ?
ਨਾ ਨਾ ਜੀ, ਇਦਾਂ ਨਹੀਂ ਕੋਈ ਗੱਲ।
ਅੱਛਾ, ਇੱਦਾਂ ਦੀ ਕੋਈ ਗੱਲ ਨਹੀਂ ਜੀ। ਤਾਂ ਦੋਸਤੋ ਵੀ ਇਹਦੇ ਵਿੱਚ ਝੋਟੀ ਠੰਡੀ ਸੀਲ ਆ ਤੇ ਖਰਾਬ ਵੀ ਨਹੀਂ ਕਰਦੀ ਗੀ। ਦੋਸਤੋ, ਤੁਹਾਨੂੰ ਝੋਟੀ ਤੋਰ ਕੇ ਵਿਖਾਉਨੇ ਆ ਤੇ ਬਾਕੀ ਤੁਰਦੀ ਤੋਂ ਤੁਸੀਂ ਜੱਜਮੈਂਟ ਕਰ ਲੈਣੀ ਆ ਵੀ ਝੋਟੀ ਵੀ ਹਜੇ ਲੇਵਾ ਹੋਰ ਵੀ ਕੱਢੂਗੀ ਜੇ, ਲੇਵਾ ਤੋਂ ਲੱਗ ਰਿਹਾ ਵੀ ਪੁੜੇ ਤੋਂ ਲੱਗ ਰਿਹਾ ਆ ਵੀ ਦਿਨੇ ਲਊਗੀ ਜੀ। ਬਾਕੀ ਤੁਸੀਂ ਆਪਦੀ ਜੱਜਮੈਂਟ ਨਾਲ ਖਰੀਦਣੀ ਆ। ਤੇ ਝੋਟੀ ਆ ਹੋਰ ਕਿਸੇ ਪਾਸੋਂ ਕੋਈ ਕਮੀ ਨਹੀਂ। ਜੇ ਕਦੋਂ ਨਿੱਕੇ ਮੋਟੇ ਗੱਲਾਂ ਵੀ ਇਹ ਤੋਂ ਆਪਾਂ ਹੋਰ ਵੀ ਪੁੱਛਦੇ ਆ ਵੀ ਜੀ। ਇੱਥੇ ਰੋਕ ਲਓ ਇੱਕ ਮਿੰਟ ਜੀ।
ਵੀ ਪਿਛਲੇ ਸੂਏ 'ਚ ਕੋਈ ਇਹ ਭਾਰ ਭੂਰ ਵਗੈਰਾ ਤਾਂ ਨਹੀਂ ਕੱਢਦੀ ਗੀ?
ਨਾ ਨਾ ਜੀ, ਇੱਦਾਂ ਦੀ ਕੋਈ
ਕਈ ਵਾਰੀ ਕੋਈ ਇਹੋ ਜਿਹੀ ਸਮੱਸਿਆ ਵੀ ਹੁੰਦੀ ਹੈ ਵੀ ਆਪਾਂ ਪਸ਼ੂ ਕੱਢਦਾ ਜੀ।
ਨਾ ਨਾ ਜੀ, ਇੱਦਾਂ ਦੀ ਕੋਈ ਚੱਕਰ ਨਹੀਂ।
ਹਾਂ, ਠੀਕ ਹੈ ਜੀ। ਤੇ ਤੁਸੀਂ ਇਹਦਾ ਮੁੱਲ ਬਾੜੀ ਕੀ ਕਰਿਆ ਇਹਦਾ ਜੀ?
ਮੁੱਲ ਜੀ ਆਪਾਂ ਫੋਨ ਤੇ ਕਰ ਲਾਂਗੇ ਜੀ।
ਇਹ ਫੋਨ ਤੇ ਕਰ ਲਾਂਗੇ ਜੀ।
ਹਾਂਜੀ ਹਾਂਜੀ।
ਤੇ ਤੁਸੀਂ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਹੈ ਬਾਹਠ ਤਿੰਨ ਪਚਾਨਵੇਂ ਜੀ।
ਬਾਹਠ ਤਿੰਨ ਪਚਾਨਵੇਂ।
ਸਤਾਹਠ ਛੇ ਸੰਤਾਲੀ ਜੀ।
ਸਤਾਹਠ ਛੇ ਸੰਤਾਲੀ ਜੀ।
ਹਾਂਜੀ ਹਾਂਜੀ।
ਦੋਸਤੋ, ਇਹ ਨੰਬਰ ਸਕਰੀਨ ਤੇ ਵੀ ਚੱਲ ਰਿਹਾ ਆ, ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਇਸ ਝੋਟੀ ਨੂੰ ਖਰੀਦ ਸਕਦੇ ਹੋ ਤੇ ਵੀਡੀਓ ਨੂੰ ਕਰ ਦੇਣਾ ਸ਼ੇਅਰ। ਵੀਡੀਓ ਜੋੜਨ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।
ਹੁਣ ਇੱਥੋਂ।